ਇਸ ਵੇਲੇ ਦੀ ਬੜੀ ਮੰਦਭਾਗੀ ਖਬਰ ਆਸਟ੍ਰੇਲੀਆ ਦੇ Victoria ਤੋਂ ਆ ਰਹੀ ਹੈ। Victoria ਦੇ ਵਿੱਚ ਇੱਕ ਪੂਲ ਦੇ ਵਿੱਚ ਡੁੱਬਣ ਕਰਕੇ ਇੱਕ ਅੱਠ ਸਾਲਾ ਪੰਜਾਬੀ ਬੱਚੇ ਦੀ ਮੌਤ ਹੋ ਗਈ ਆ। ਇਹ ਘਟਨਾ ਉੱਤਰੀ Victoria ਦੇ ਇਲਾਕਿਆਂ ਦੇ ਵਿੱਚ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜਾ ਬੱਚਾ ਸੀਗਾ ਜਿਹਦਾ ਨਾਮ ਗੁਰਸ਼ਬਦ ਸਿੰਘ ਆ, ਅੱਠ ਸਾਲ ਇਹਦੀ ਉਮਰ ਦੱਸੀ ਗਈ ਆ ਤੇ ਇਹ ਇੱਕ ਡਿਸਪਲੇ ਹੋਮ ਸੀਗਾ ਜਿਹਦੇ ਵਿੱਚ ਪੂਲ ਬਣਿਆ ਹੋਇਆ ਸੀਗਾ ਤੇ ਉਹਦੇ ਵਿੱਚ ਡੁੱਬਣ ਕਰਕੇ ਇਹਦੀ ਮੌਤ ਹੋਈ ਆ। ਪਰ ਦੂਜੇ ਪਾਸੇ ਜਿਹੜੀ ਕੰਪਨੀ ਹੈ ਉਹਨਾਂ ਨੇ ਕਿਹਾ ਕਿ ਪੂਲ ਜਿਹੜਾ ਉਹ ਸੇਫਟੀ ਰੈਗੂਲੇਸ਼ਨਸ ਦੇ ਨਾਲ ਪੂਰਾ ਕੰਪਲੀਟ ਸੀਗਾ। ਸੋ ਉਹਨਾਂ ਨੇ ਸਾਰੇ ਜਿਹੜੇ ਦਾਅਵੇ ਨੇ ਜਾਂ ਜਿਹੜੇ ਦੋਸ਼ ਲੱਗ ਰਹੇ ਨੇ ਉਹਨਾਂ ਨੂੰ ਨਕਾਰਿਆ। ਗੁਰਸ਼ਬਦ ਸਿੰਘ ਜਿਹੜਾ ਉਹ ਕਿਆਲਾ ਦੇ ਪ੍ਰਾਪਰਟੀ ਜਿਹੜੀ ਕਿਆਲਾ ਦੇ ਇਲਾਕਿਆਂ ਦੇ ਵਿੱਚ ਪੈਂਦੀ ਆ, ਉੱਥੇ ਪੂਲ ਦੇ ਵਿੱਚ ਡੁੱਬਣ ਕਰਕੇ ਜਿਹੜੀ ਉਹਦੀ ਮੌਤ ਹੋਈ ਆ। ਉਹਨਾਂ ਦੇ ਜਿਹੜੇ ਫਾਦਰ ਨੇ ਤਲਵਿੰਦਰ ਸਿੰਘ, ਉਹਨਾਂ ਨੇ ਦੱਸਿਆ ਵੀ ਉਹ ਥੋੜ੍ਹਾ ਜਿਹਾ ਆਟਿਸਟਿਕ ਸੀਗਾ ਤੇ ਬਹੁਤ ਤੇਜ਼ੀ ਦੇ ਨਾਲ ਉਹ ਪੂਲ ਦੇ ਵਿੱਚ ਛਾਲ ਮਾਰ ਗਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਉਹ ਕਹਿੰਦੇ ਵੀ ਇੱਥੋਂ ਇਹ ਵੀ ਪਤਾ ਲੱਗਦਾ ਵੀ ਜਿਹੜੇ ਬੱਚੇ ਨੇ ਉਹਨਾਂ ਨੇ ਕੋਟ ਵੀ ਉਹਦੇ ਲਈ ਵਰਤਿਆ ਵੀ how quick the kids can go in, ਵੀ ਕਿੰਨੀ ਤੇਜ਼ੀ ਦੇ ਨਾਲ ਉਹ ਛਾਲ ਮਾਰ ਜਾਂਦੇ ਨੇ। ਸੋ ਬੜੀ ਮੰਦਭਾਗੀ ਖਬਰ ਆ। ਕੁਝ ਦਿਨ ਪਹਿਲਾਂ ਹੀ ਇਹਨੇ ਜਿਹੜਾ ਆਪਣਾ ਨੌਵਾਂ ਜਨਮ ਦਿਨ ਆ ਉਹ ਸੈਲੀਬ੍ਰੇਟ ਕੀਤਾ ਸੀਗਾ ਇੱਕ ਦੋ ਹਫ਼ਤੇ ਪਹਿਲਾਂ ਹੀ। ਸੋ ਇਹ ਜਿਹੜੀ ਖਬਰ ਆ ਉਹ ਨਾ ਸਿਰਫ ਇੱਕ ਖਬਰ ਆ ਬਲਕਿ ਇੱਕ ਮੰਦਭਾਗੀ ਖਬਰ ਵੀ ਹੈ ਤੇ ਇਹਦੇ ਨਾਲ ਨਾਲ ਸਾਨੂੰ ਇਹ ਵੀ ਕਈ ਵਾਰੀ ਪਤਾ ਲੱਗਦਾ ਖਬਰਾਂ ਦੇ ਵਿੱਚੋਂ ਹੀ, ਕਈ ਘਟਨਾਵਾਂ ਦੇ ਵਿੱਚੋਂ ਕਿ ਜਿਹੜੇ ਬੱਚੇ ਨੇ ਉਹ ਕਿੰਨੀ ਤੇਜ਼ੀ ਦੇ ਨਾਲ ਚੀਜ਼ਾਂ ਵੱਲ ਨੂੰ ਆਕਰਸ਼ਿਤ ਹੁੰਦੇ ਨੇ, ਉੱਧਰ ਨੂੰ ਚਲੇ ਜਾਂਦੇ ਨੇ, ਪਰ ਕਈ ਵਾਰੀ ਉਹ ਚੀਜ਼ਾਂ ਉਹਨਾਂ ਦੇ ਲਈ ਜਾਨਲੇਵਾ ਸਾਬਤ ਹੁੰਦੀਆਂ ਨੇ। ਸੋ ਗੁਰਸ਼ਬਦ ਦੇ ਲਈ ਬੇਸ਼ੱਕ ਨਹਾਉਣਾ ਉਹਦੀ ਆਦਤ ਸੀ, ਹੌਬੀ ਸੀ, ਸ਼ੌਂਕ ਸੀ, ਪਰ ਉਹਦੀ ਇਹ ਸ਼ੌਂਕ ਹੈ ਜਿਹੜਾ ਉਹਦੀ ਜਾਨ ਲੈ ਗਿਆ।